ਆਪਾਂ ਪਿਛਲੇ ਦਿਨੀ ਗੱਲ ਕੀਤੀ ਸੀ ਇੰਦਰਪ੍ਰੀਤ ਪੈਰੀ ਦਾ ਜਿਹੜਾ ਕਤਲ ਹੋਇਆ ਸੀ ਉਸ ਦੇ ਮਾਮਲੇ ਦੇ ਵਿੱਚ, ਉਹਦੇ 'ਚ ਦੋ ਤਿੰਨ ਗੱਲਾਂ ਨੇ। ਇੱਕ ਤੇ ਆਡੀਓ ਲਾਰੈਂਸ ਵਾਲੇ ਪਾਸਿਓਂ ਕਹਿੰਦੇ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਉਹ ਦੱਸ ਰਿਹਾ ਕਿ ਕਾਰਨ ਕੀ ਸੀਗੇ, ਕਿਉਂ ਉਹਨਾਂ ਨੇ ਇਹ ਕੰਮ ਕੀਤਾ। ਫਿਰ ਇੱਕ ਗੋਲਡੀ ਬਰਾੜ ਦੀ।
ਨਹੀਂ, ਗੋਲਡੀ ਬਰਾੜ ਬੰਨਿਓ। ਅੱਛਾ ਹਾਂਜੀ, ਇੱਕ ਪਹਿਲਾਂ ਹੋਈ ਪੋਸਟ ਵਾਇਰਲ, ਫੇਰ ਆਈ ਆਡੀਓ, ਫੇਰ ਆਈ ਆਡੀਓ, ਹੁਣ ਫੇਰ ਆਈ ਆਡੀਓ, ਕਾਫੀ ਕੁਝ ਹੋ ਗਿਆ ਜੀ।
ਹਾਂਜੀ, ਹੂੰ ਹੂੰ ਜੀ, ਹਾਂ, ਕਾਫੀ ਸਾਰੀਆਂ ਆਡੀਓਜ਼ ਨੇ। ਇੱਕ ਤੇ ਉਹ ਸਭ ਤੋਂ ਵੱਡਾ ਸਵਾਲ ਹੀ ਹੈ ਵੀ ਲਾਰੈਂਸ ਦੀ ਕਹਿੰਦੇ ਜਿਹੜੀ ਕਾਲ ਹੈ, ਆਡੀਓ ਕਾਲ, ਉਹ ਫਿਰ ਜੇਲ੍ਹ ਚੋਂ ਕਿਵੇਂ ਆ ਗਈ ਹੈ, ਵੀ ਕਿਵੇਂ ਗੱਲ ਕਰ ਲੈਂਦਾ। ਇੱਕ ਤੇ ਸਭ ਤੋਂ ਵੱਡਾ ਸਵਾਲ ਇਹ ਹਰ ਵਾਰੀ ਹੁੰਦਾ। ਫਿਰ ਦੂਸਰੇ ਪਾਸੇ ਜਿਹੜਾ ਗੋਲਡੀ ਕਹਿ ਰਿਹਾ ਕਿ ਜਿਸ ਤਰ੍ਹਾਂ ਦੀ ਮੌਤ ਪੈਰੀ ਨੂੰ ਦਿੱਤੀ ਆ, ਉਹ ਇਸ ਤਰ੍ਹਾਂ ਦੀ ਮੌਤ ਡਿਜ਼ਰਵ ਨਹੀਂ ਕਰਦਾ ਸੀ। ਫਿਰ ਜਿਹੜਾ ਇੱਕ ਪੁਲਿਸ ਦਾ ਵੀ ਬਿਆਨ, ਚਲੋ ਉਸ 'ਤੇ ਆਪਾਂ ਬਾਅਦ 'ਚ ਗੱਲ ਕਰ ਲਵਾਂਗੇ। ਪਹਿਲਾਂ ਤੇ ਆਡੀਓ ਵਾਲਾ ਪਤਾ ਨਹੀਂ ਕਿੱਥੋਂ ਆ ਰਹੀਆਂ ਨੇ ਆਡੀਓਜ਼, ਜੇਲ੍ਹ ਦੇ ਵਿੱਚੋਂ ਕਿਵੇਂ ਆ ਜਾਂਦੀਆਂ ਨੇ, ਜਾਂ ਫਿਰ ਇਹ ਆਡੀਓ ਦੀ ਜਿਹੜੀ ਲੜਾਈ ਹੈ, ਇਹਦੇ ਵਿੱਚ ਜਿਵੇਂ ਉਹਨਾਂ ਨਵਾਂ ਹੀ ਇੱਕ ਰਾਹ ਖੁੱਲ੍ਹ ਗਿਆ, ਕਹੀਏ ਇੱਕ ਨਵੀਂ ਜੰਗ, ਇੱਕ ਨਵੀਂ ਲੜਾਈ ਸ਼ੁਰੂ ਹੋ ਗਈ ਹੈ। ਤੇ
ਇਹ ਤੁਹਾਨੂੰ ਮੈਂ ਪਹਿਲਾਂ ਹੀ ਦੱਸਤਾ ਸੀਗਾ ਕਿ ਇਹ ਰਸਤਾ ਤੇ ਲਗਭਗ ਲਗਭਗ ਇੱਕ ਬੜੀ ਤਬਾਹੀ ਵੱਲ ਜਾਂਦਾ ਹੈ।
ਹੂੰ ਜੀ।
ਕਿਉਂ? ਉਹਦਾ ਕਾਰਨ ਇਹੋ ਹੀ ਆ ਕਿ ਇਹ ਜਿਹੜੇ ਬੰਦੇ ਆਪਸ ਦੇ ਵਿੱਚ ਜੁੜੇ ਹੁੰਦੇ ਆ, ਯਾਰ ਮਿੱਤਰ ਹੁੰਦੇ ਆ, ਜਦੋਂ ਫਿਰ ਅਦਾਵਤ ਹੁੰਦੀ ਆ, ਸਭ ਨੂੰ ਕਮਜ਼ੋਰੀ, ਤਾਕਤ, ਫਿਰ ਵਿੱਚੋਂ ਹੀ ਬੰਦੇ ਡਬਲ ਕ੍ਰਾਸਿੰਗ, ਇੱਧਰ ਉੱਧਰੋਂ ਫਿਰ ਬਹੁਤ ਕੁਝ ਹੁੰਦਾ।
ਹੂੰ ਹੂੰ ਜੀ।
ਠੀਕ ਹੈ ਨਾ ਜੀ? ਤਾਂ ਗੱਲ ਇਹ ਆ ਕਿ ਹੁਣ ਇਹਨਾਂ ਨੇ ਜਿਹੜਾ ਇਹ ਕੰਮ ਅਗਾਂਹ ਲੈ ਆਂਦਾ ਹੈ, ਉਹਦਾ ਅੰਤ ਪਤਾ ਨਹੀਂ ਕਿੱਥੇ ਹੋਏਗਾ।
ਹੂੰ
ਪਰ ਜਿਹੜੀ ਇਹ ਕਥਿਤ ਆਡੀਓ ਆ, ਉਸ ਨੂੰ ਜੇ ਤੁਸੀਂ ਸੁਣੋਗੇ ਤਾਂ ਸ਼ਾਇਦ ਤੁਹਾਨੂੰ ਇੰਨਾ ਸਮਝ ਨਹੀਂ ਪਵੇਗਾ, ਪਰ ਜੇ ਬਹੁਤ ਬਰੀਕੀ ਦੇ ਨਾਲ ਸੁਣ ਕੇ ਉਹਨੂੰ ਸਕ੍ਰਿਪਟ ਕਰੋਗੇ ਤਦ ਕਹਾਣੀ ਤੁਹਾਨੂੰ ਪਤਾ ਲੱਗਦੀ ਆ।
ਹੂੰ ਹੂੰ
ਉਹਦੇ 'ਚ ਇੱਕ ਬੰਦਾ ਸਭ ਤੋਂ ਪਹਿਲਾਂ ਬੋਲਦਾ ਕਿ ਆਪਾਂ ਬਾਈ ਨਾਲ ਗੱਲ ਕਰ।
ਹੂੰ
ਤੁਹਾਨੂੰ ਪਤਾ ਮੂਸੇ ਵਾਲੇ ਦੇ ਕਤਲ ਤੋਂ ਬਾਅਦ ਵੀ ਇੱਕ ਆਡੀਓ ਵਾਇਰਲ ਹੋਈ ਸੀ, ਜਿਹਦੇ 'ਚ ਇੱਕ ਬੰਦਾ ਗੱਲ ਕਰਦਾ, ਉਹ ਕਹਿੰਦਾ ਗਿਆਨੀ ਮਾਰਤਾ,
ਹੂੰ
ਗਿਆਨੀ ਮਾਰਤਾ। ਠੀਕ ਹੈ ਨਾ ਜੀ? ਉਹ ਵੀ ਇਸੇ ਤਰ੍ਹਾਂ ਦੀ ਆਡੀਓ ਸੀਗੀ।
ਜੀ।
ਤਾਂ ਹੁੰਦਾ ਕੀ ਆ ਕਿ ਜਿਹੜੀ ਇਹ ਆਡੀਓ ਆ, ਉਹ ਸ਼ੁਰੂਆਤ ਦੇ ਵਿੱਚ ਇਦਾਂ ਹੀ ਸ਼ੁਰੂ ਹੁੰਦੀ ਆ ਕਿ ਆ ਭਾਈ ਸੇ ਬਾਤ ਕਰ, ਹਨਾ, ਭਾਈ ਸੇ ਬਾਤ ਕਰ।
ਹੂੰ ਜੀ।
ਦੂਜਾ ਕੋਈ ਯਾਨੀ ਬੰਦਾ ਗੱਲ ਕਰਨੀ ਸਟਾਰਟ ਕਰਦਾ ਹੈ, ਹਾਂ ਬਾਈ ਕੀ ਹਾਲ ਚਾਲ ਹੈ, ਹਾਲ ਚਾਲ ਠੀਕ ਹੈ ਠਾਕ ਹੈ, ਜਿੱਦਾਂ ਆਪਾਂ ਇੱਕ ਰਸਮੀ ਹਾਲ ਚਾਲ ਪੁੱਛਨੇ ਆ।
ਨਾਲ, ਹਾਂਜੀ।
ਉਹ ਤੋਂ ਬਾਅਦ ਫਿਰ ਪੁੱਛਿਆ ਜਾਂਦਾ ਵੀ ਤੇਰਾ ਵਿਆਹ ਹੋ ਗਿਆ? ਹਾਂ, ਕਹਿੰਦਾ ਹੋ ਗਿਆ। ਕਦੋਂ? 13 ਨਵੰਬਰ ਨੂੰ। ਇਹ ਗੱਲ ਬਿਲਕੁਲ ਸਹੀ, ਉਹਦਾ ਵਿਆਹ ਹੋਇਆ ਸੀ, ਤਰੀਕ ਵੀ ਇਹੋ।
ਹੂੰ ਜੀ।
ਫਿਰ ਉਸੇ ਆਡੀਓ 'ਚ ਅੱਗੇ ਜਾ ਕੇ ਵੀ ਆਵਾਜ਼ ਨਹੀਂ ਆ ਰਹੀ ਕੁਛ ਐਸੇ, ਫਿਰ ਥਰਡ ਪਰਸਨ ਬੋਲਦਾ ਕਿ ਆਵਾਜ਼ ਆ ਰਹੀ ਹੈ, ਗੱਲ ਕਰੋ।
ਹੂੰ
ਉਹ ਫਿਰ ਐਂਡ ਤੇ ਮਤਲਬ ਕਿ ਜਿਹਨੂੰ ਲਾਰੈਂਸ ਇਸ ਆਡੀਓ 'ਚ ਦੱਸਿਆ ਜਾ ਰਿਹਾ ਕਥਿਤ ਤੌਰ ਤੇ, ਕਿਉਂਕਿ ਆਪਾਂ ਤਸਦੀਕ ਨਹੀਂ ਕਰ ਸਕਦੇ,
ਹੂੰ। ਹਾਂਜੀ, ਪੁਸ਼ਟੀ ਤੇ ਨਹੀਂ ਕਰ ਸਕਦੇ, ਬਿਲਕੁਲ।
ਤਾਂ ਉਹ ਕਹਿ ਰਿਹਾ ਕਿ ਬਹੁਤ ਆਪੋਜੀਸ਼ਨ ਕਰ ਲਈ, ਹੁਣ ਰੱਬ ਨੇ ਜੋ ਲਿਖਿਆ ਨਾ ਉਹ ਹੋਏਗਾ, ਜੇ ਰਹੇ ਤਾਂ ਫਿਰ ਮੈਂ ਹੀ ਰਹੂੰਗਾ, ਹੁਣ ਕੰਮ ਚੱਲ ਪਿਆ ਤੇ ਬਸ ਤੇਰੇ ਨਾਲ ਗੱਲ ਕਰਨੀ ਜ਼ਰੂਰੀ ਸੀ।
ਹੂੰ। ਜੀ।
ਤਾਂ ਇਹਦੇ ਵਿੱਚ ਫਿਰ ਹੁਣ ਜਿਹੜੀ ਪਹਿਲਾਂ ਕਤਲ ਤੋਂ ਬਾਅਦ ਪੋਸਟ ਪਈ ਲਾਰੈਂਸ ਗੈਂਗ ਬੰਨੀਓ, ਹਰੀ ਬਾਕਸਰ ਬੰਨੀਓ ਜਾਂ ਇਹਨਾਂ ਬੰਨੀਓ, ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਸੀਂ ਮਾਰਿਆ ਪੈਰੀ ਨੂੰ ਤੇ ਆਇਸ ਕਰਕੇ ਮਾਰਿਆ, ਗਦਾਰਿਆ।
ਹੂੰ। ਹੂੰ।
ਫਿਰ ਆਈ ਗੋਲਡੀ ਦੀ ਆਡੀਓ, ਉਸਨੇ ਕਿਹਾ ਕਿ ਇਸ ਨੂੰ ਗਲਤ ਮਾਰਿਆ, ਬਿਲਕੁਲ ਯਾਰ ਮਾਰ ਹੋਈ ਆ।
ਹੂੰ। ਜੀ।
ਫਿਰ ਤੀਜੇ ਪਾਸਿਓਂ ਹਰੀ ਬਾਕਸਰ ਦੀ ਇੱਕ ਆਡੀਓ ਆਉਂਦੀ ਹੈ ਕਿ ਬਈ ਉਹਨੇ ਦੱਸਿਆ ਕਿ ਇਹ ਤੁਹਾਡੇ ਨਾਲ ਰਲ ਗਏ ਸਨ, ਗਦਾਰੀ ਕਰ ਰਹੇ ਸਨ, ਵੀ ਤੈਨੂੰ ਬਦਮਾਸ਼ ਬਣਾਉਣ ਵਾਲੇ ਅਸੀਂ ਆ, ਖਤਮ ਵੀ ਅਸੀਂ ਕਰਾਂਗੇ, ਅਸੀਂ ਆਪਦਾ ਪਤਾ ਦੱਸਦੇ ਹਾਂ, ਤੂੰ ਆਪਦਾ ਪਤਾ ਦੱਸ।
ਹੂੰ। ਜੀ।
ਮਤਲਬ ਕਿ ਚੈਲੰਜੋ ਚੈਲੰਜ ਹੀ ਕੰਮ ਹੋ ਗਿਆ।
ਹੂੰ।
ਠੀਕ ਹੈ ਜੀ। ਉਸ ਤੋਂ ਬਾਅਦ ਇਹ ਆਡੀਓ ਕਿੱਧਰੋਂ ਆਈ ਆ?
ਜੀ ਜੀ।
ਉਸ ਧੜੇ ਬੰਨੀਓਂ ਆਈ ਆ, ਉਸ ਧੜੇ ਬੰਨੀਓਂ ਆਈ ਆ, ਜਾਂ ਕਿਸੇ ਪਰਿਵਾਰਕ ਮੈਂਬਰ ਤੋਂ ਆਈ ਆ, ਮੈਨੂੰ ਇਸ ਗੱਲ ਬਾਰੇ ਇਲਮ ਨਹੀਂ ਹੈ।
ਜੀ ਜੀ।
ਪਰ ਇਹਦੇ ਵਿੱਚ ਇਹ ਗੱਲ ਤੇ ਸਾਫ਼ ਹੁੰਦੀ ਹੈ ਨਾ ਕਿ ਜਿਹੜੀ ਗੱਲ ਗੋਲਡੀ ਬਰਾੜ ਵਾਲੀ ਆਡੀਓ 'ਚ ਕਹੀ ਗਈ ਸੀ, ਲਗਭਗ ਲਗਭਗ ਇਹ ਜਿਹੜੀ ਕਥਿਤ ਆਡੀਓ ਹੈ, ਉਸ ਕਥਿਤ ਆਡੀਓ ਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪ੍ਰਮਾਣਿਤ ਕਰਦੀ ਹੈ ਕਿ ਬਿਲਕੁਲ ਉਹਨੇ ਕਿਹਾ ਸੀਗਾ ਕਿ ਡਾਇਰੈਕਟ ਕਾਲ ਕੀਤੀ ਆ ਲਾਰੈਂਸ ਨੇ।
ਹੂੰ। ਪ੍ਰਮਾਣਿਤ ਕਰਦੀ ਹੈ, ਬਿਲਕੁਲ। ਜੀ।
ਪਹਿਲਾਂ ਉਹਨੇ ਵਿਆਹ ਦੀ ਵਧਾਈ ਦਿੱਤੀ ਸੀ, ਫਿਰ ਬਾਅਦ ਦੇ ਵਿੱਚ ਮਰਨ ਵਾਲੇ ਦਿਨ ਜਿੱਦਣ ਪੈਰੀ ਮਰਦਾ ਕਿ ਜਿੱਦਣ ਕਤਲ ਹੋਇਆ, ਕਤਲ ਵਾਲੇ ਦਿਨ ਵੀ ਕਿਸੇ ਨੂੰ ਕਿਹਾ ਕਿ ਬਈ ਉਹਦੇ ਨਾਲ ਜਾ ਕੇ ਤੂੰ ਗੱਲ ਕਰ, ਉਹਦੇ ਫੋਨ ਤੋਂ ਗੱਲ ਕਰ, ਠੀਕ ਹੈ ਨਾ ਜੀ।
ਹੂੰ। ਹਾਂ, ਜ਼ਰੂਰੀ ਕੰਮ ਹੈ, ਕੋਈ ਪਰਿਵਾਰਕ ਕੰਮ ਹੈ।
ਤਾਂ ਮਤਲਬ ਕਿ ਉਸ ਚੀਜ਼ ਨੂੰ ਸਟੈਬਲਿਸ਼ ਕਰਨ ਦੀ ਹੀ ਕੋਸ਼ਿਸ਼ ਕਿਤੇ ਨਾ ਕਿਤੇ ਇਹ ਜਾਪਦੀ ਆ।
ਹੂੰ।
ਤਾਂ ਖੈਰ ਪੁਲਿਸ ਹੁਣ ਚੁਕੰਨੀ ਰਵੇ ਤੇ ਬਿਹਤਰ ਹੈ ਨਾ।
ਜੀ।
ਇਹ ਤੇ ਮਤਲਬ ਜਿਸ ਤਰ੍ਹਾਂ ਦੀ ਜੇ ਆਡੀਓ ਦੀ ਆਪਾਂ ਲੱਬੋ ਲੁਬਾਬ ਦੀ ਕਹਾਣੀ ਦੇਖੀਏ ਤਾਂ ਉਹ ਦੋਵੇਂ ਇੱਕ ਦੂਜੇ ਨੂੰ ਗਰੁੱਪ ਜਿਹੜੇ ਉਹ ਚੈਲੰਜ ਕਰ ਰਹੇ ਨੇ ਤੇ ਦੋਨਾਂ ਦੇ ਹੀ ਸੌਫਟ ਟਾਰਗੇਟ ਹੁੰਦੇ ਆ।
ਜੀ। ਹੂੰ।
ਦੇਖੋ ਨਾ, ਸੌਫਟ ਟਾਰਗੇਟ ਕੀ ਆ ਕਿ ਕੁਝ ਬੰਦੇ ਹੁਣ ਜਿੱਦਾਂ ਇਹ ਪੈਰੀ ਸੀਗਾ, ਪੈਰੀ ਵੀ ਤਾਂ ਇਨਵੋਲਵ, ਤਾਂ ਜੇ ਹੁਣ ਆਡੀਓ ਨੂੰ ਸੱਚੀ ਮੰਨੋਗੇ ਤਦ, ਜੇ ਕੇਸਾਂ ਦੇ ਲਿਹਾਜ਼ ਨਾਲ ਦੇਖੋਗੇ ਉਹਦੀ ਕ੍ਰਾਈਮ ਹਿਸਟਰੀ ਤਦ ਵੀ ਉਹ ਇਹਨਾਂ ਚੀਜ਼ਾਂ 'ਚ ਇਨਵੋਲਵ ਸੀ, ਪਰ ਸੀ ਸੌਫਟ ਟਾਰਗੇਟ।
ਹੂੰ। ਜੀ। ਹੂੰ।
ਕਿਉਂ? ਕਿਉਂਕਿ ਜ਼ਮਾਨਤ ਵਗੈਰਾ ਤੇ ਸੀ, ਤੇ ਜਿਹੜਾ ਬੰਦਾ ਇਦਾਂ ਦਾ ਹੁੰਦਾ ਹੈ ਉਹਨੂੰ ਲਾਇਸੈਂਸ ਵੈਪਨ ਵਗੈਰਾ ਉਹ ਰੱਖ ਨਹੀਂ ਸਕਦਾ, ਨਜਾਇਜ਼ ਰੱਖੂਗਾ ਫੇਰ ਦੂਜੀਆਂ ਜ਼ਮਾਨਤਾਂ ਵਾਲਾ ਮਾਮਲਾ, ਤਾਂ ਮਤਲਬ ਕਿ ਬਹੁਤ ਔਖਾ ਹੁੰਦਾ ਹੈ।
ਹਾਂ, ਬਿਲਕੁਲ। ਹੂੰ।
ਤਾਂ ਇਦਾਂ ਹੀ ਸੌਫਟ ਟਾਰਗੇਟ ਇਸ ਨੂੰ ਬੋਲਦੇ ਨੇ ਕ੍ਰਾਈਮ ਦੁਨੀਆ ਦੇ ਵਿੱਚ, ਕ੍ਰਾਈਮ ਦੀ ਦੁਨੀਆ ਦੇ ਵਿੱਚ, ਕਿ ਗਾਂਹ ਦੀ ਗਾਂਹ ਜਿਹੜਾ ਤੁਹਾਡਾ ਕੋਈ ਵੱਡਾ ਦੁਸ਼ਮਣ ਹੋ ਗਿਆ, ਉਹਦਾ ਕੋਈ ਖਾਸਮ ਖਾਸ ਹੈ, ਪਰ ਉਹ ਬੰਦਾ ਮੇਨ ਸਟ੍ਰੀਮ 'ਚ ਹੀ ਤੁਰਿਆ ਫਿਰਦਾ, ਉਹ ਸੌਫਟ ਟਾਰਗੇਟ ਹੋ ਗਿਆ।
ਜੀ। ਹੂੰ। ਜੀ।
ਜਿਹੜਾ ਤੁਹਾਡਾ ਦੁਸ਼ਮਣ ਹੋ ਸਕਦਾ ਭਗੌੜਾ ਹੋਵੇ ਜਾਂ ਅੰਦਰ ਬੈਠਾ ਹੈ।
ਬਿਲਕੁਲ।
ਤਾਂ ਇਸ ਕਰਕੇ ਸੌਫਟ ਟਾਰਗੇਟ ਦੋਨਾਂ ਦੇ ਹੀ ਹੈਗੇ ਨੇ ਇੱਕ ਦੂਜੇ ਦੇ।
ਹੂੰ।
ਇੱਕ ਦੂਜੇ ਦੇ ਕੋਲ। ਤਾਂ ਇਹ ਤਾਂ ਹੁਣ ਪੁਲਿਸ ਨੂੰ ਦੇਖਣਾ ਪਵੇਗਾ ਨਾ ਕਿ ਇੱਕ ਤੇ ਇਹ ਆ ਕਿ ਜਿਹੜੇ ਮੇਨ ਸਟ੍ਰੀਮ ਚ ਆਏ ਆ ਇਦਾਂ।
ਹੂੰ
ਪੈਰੀ ਨੇ ਇੱਕ ਸ਼ਾਇਦ ਇੰਟਰਵਿਊ ਚ ਵੀ, ਰਿਤੇਸ਼ ਲੱਖੀ ਦੇ ਨਾਲ ਸੀਗੀ ਸ਼ਾਇਦ ਇੰਟਰਵਿਊ, ਉਹਦੇ ਚ ਇਹ ਤੌਖਲਾ ਪ੍ਰਗਟਾਤਾ ਸੀ ਪਹਿਲਾਂ ਕਿ ਬਈ ਸਾਡੀ ਮਜਬੂਰੀ ਆ ਕਿ ਵੈਪਨ ਵਗੈਰਾ ਸਾਨੂੰ ਇਹ ਦਿੰਦੇ ਨਹੀਂ ਹੈ, ਰੱਖ ਨਜਾਇਜ਼ ਰੱਖ, ਕੁਝ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਉਦੋਂ ਹੋਈਆਂ ਸੀਗੀਆਂ।
ਹੂੰ
ਤਾਂ ਕਹਿਣ ਦਾ ਭਾਵ ਇਹੋ ਆ ਕਿ ਇਹ ਹੁਣ ਪੁਲਿਸ ਵਾਸਤੇ ਚੁਣੌਤੀ ਆ ਕਿ ਇੱਕ ਤੇ ਜਿਹੜੇ ਇਸ ਤਰ੍ਹਾਂ ਦੇ ਬੰਦੇ ਮੇਨ ਸਟ੍ਰੀਮ 'ਚ ਤੁਰੇ ਫਿਰਦੇ ਆ, ਇਹਨਾਂ ਦੋਨਾਂ ਗਰੁੱਪਾਂ ਦੇ ਲਾਗੇ ਛਾਗੇ ਦੇ, ਦੋਨਾਂ ਹੀ ਗਰੋਹਾਂ ਦੇ ਲਾਗੇ ਛਾਗੇ ਦੇ, ਉਹਨਾਂ ਨੂੰ ਵੀ ਪ੍ਰੋਟੈਕਟ ਕਰੋਗੇ।
ਹੂੰ ਜੀ। ਹੂੰ ਬਿਲਕੁਲ।
ਫਿਰ ਜਿਹੜੀ ਗੈਂਗਵਾਰ ਹੈ ਉਹਦੇ ਤੇ ਤਾਂ ਤੁਹਾਡਾ ਹੁਣ ਬਈ ਕਿੰਨਾ ਕੁ ਕੰਟਰੋਲ ਹੈ, ਹੁਣ ਤੁਸੀਂ ਦੇਖੋ ਨਾ ਕਿ ਕਿੱਥੇ।
ਹੂੰ, ਹੱਥ ਖੜੇ ਵਾਲਾ ਕੰਮ ਹੀ ਹੈ ਇੱਥੇ।
ਹਾਂਜੀ, ਉਹ ਤੇ ਆਪਾਂ ਕਹਿ ਨਹੀਂ ਸਕਦੇ, ਪਰ ਕੁੱਲ ਮਿਲਾ ਕੇ ਇਹ ਕਹਾਣੀ ਜਿਹੜੀ ਉਹ ਅੱਗੇ ਵਧਦੀ ਨਜ਼ਰ ਆ ਰਹੀ ਹੈ।
ਹੂੰ ਜੀ। ਮਲਕੀਤ ਸਿੰਘ ਜੀ, ਤੁਹਾਡੇ ਵਾਲੀ ਫਿਕਰ ਸਾਨੂੰ ਵੀ ਹੈ ਭਾਜੀ। ਅਸੀਂ ਹੁਣ ਇਹਦੇ ਤੇ ਆਪਾਂ ਤੇ ਇੱਕ ਦੁਆ ਕਰ ਸਕਦੇ ਹਾਂ ਕੋਈ ਚੰਗਾ ਨੇਤਾ ਆਪਾਂ ਨੂੰ ਲੱਭੇ, ਪੰਜਾਬ ਨੂੰ ਲੱਭੇ, ਜਿਹੜਾ ਪੰਜਾਬ ਨੂੰ ਅੱਗੇ ਲੈ ਕੇ ਜਾਵੇ। ਪਰ ਅਸੀਂ ਦੱਸ ਇਹਦੇ ਤੇ ਕੀ ਸਕਦੇ ਹਾਂ, ਆਪਾਂ ਕਿਹਦੇ ਵੱਲ ਉਂਗਲ ਕਰ ਸਕਦੇ ਹਾਂ ਕਿ ਇਹ ਬੰਦਾ।
ਹਾਂਜੀ, ਦੇਖੋ ਇੱਕ ਨਾ ਮਲੂਕ ਸਿੰਘ ਕਹਿ ਰਹੇ ਆਡੀਓ ਸਾਰੇ ਚੈਨਲ ਚਲਾ ਰਹੇ ਆ। ਦੇਖੋ, ਆਡੀਓ ਦਾ ਮਤਲਬ, ਤਸਦੀਕ ਦਾ ਮਤਲਬ ਕਿ ਡਿਸਕਲੇਮਰ ਹੁੰਦਾ ਹੈ।
ਹਾਂਜੀ ਜੀ।
ਡਿਸਕਲੇਮਰ ਦਾ ਮਤਲਬ ਹੁੰਦਾ ਹੈ ਕਿ ਅਸੀਂ ਕੋਈ ਇਹਦੀ ਫੋਰੈਂਸਿਕ ਜਾਂਚ ਨਹੀਂ ਕੀਤੀ ਜਾਂ ਨਹੀਂ ਕਰਵਾਈ।
ਹੂੰ
ਫਿਰ ਜੇ ਉਹ ਤਸਦੀਕ ਪੁਲਿਸ ਨੇ ਕਰਵਾ ਕੇ ਅਦਾਲਤ 'ਚ ਉਸ ਚੀਜ਼ ਨੂੰ ਐਵੀਡੈਂਸ਼ੀਅਲੀ ਸਾਬਤ ਕੀਤਾ ਤਾਂ ਉਸ ਨੂੰ ਕਹਾਂਗੇ ਪੁਸ਼ਟੀ ਹੋ ਚੁੱਕੀ ਹੈ। ਸੋ ਇਹ ਡਿਸਕਲੇਮਰ ਹੁੰਦੇ ਨੇ ਮਲੂਕ ਜੀ।
ਜੀ।
ਸਾਡਾ ਪ੍ਰੋਗਰਾਮ ਸ਼ੁਰੂ ਹੁੰਦਾ, ਅਸੀਂ ਡਿਸਕਲੇਮਰ ਦਿੰਦੇ ਹਾਂ ਸਟਾਰਟਿੰਗ ਦੇ ਵਿੱਚ।
ਹੂੰ
ਫਿਲਮ ਸ਼ੁਰੂ ਹੁੰਦੀ ਹੈ ਤਾਂ ਉਹਦੇ 'ਚ ਡਿਸਕਲੇਮਰ ਹੁੰਦਾ ਹੈ, ਠੀਕ ਹੈ ਨਾ?
ਹੁੰਦਾ ਬਿਲਕੁਲ।
ਇਹ ਡਿਸਕਲੇਮਰ ਹੁੰਦਾ ਹੈ, ਤਾਂ ਇਹ ਦੇਣਾ ਜ਼ਰੂਰੀ ਹੁੰਦਾ। ਕੁਝ ਚੀਜ਼ਾਂ ਐਥੀਕਲੀ ਉਹ ਇਦਾਂ ਹੀ ਚੱਲਦੀਆਂ ਨੇ ਜੀ।
ਜੀ ਜੀ, ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਸਾਰੇ ਦੋਸਤਾਂ ਦੀ, ਬਹੁਤ ਬਹੁਤ ਧੰਨਵਾਦ ਜੀ। ਅਵਤਾਰ ਸਿੰਘ ਜੀ, ਤੁਹਾਡਾ ਵੀ ਸ਼ੁਕਰੀਆ, ਨੋਇਡਾ ਤੋਂ ਤੁਸੀਂ ਸੁਣ ਰਹੇ ਹੋ ਸਾਨੂੰ, ਧੰਨਵਾਦ। ਦੂਰੋਂ ਨੇੜਿਓਂ ਜਿਹੜੇ ਦੋਸਤ ਸੁਣ ਰਹੇ ਨੇ, ਸਾਰੇ ਦੋਸਤਾਂ ਦਾ ਬਹੁਤ ਸ਼ੁਕਰੀਆ ਜੀ।